ਲੋ, ਆਖਰ ਤੜਕਸਾਰ ਕਿਸਾਨਾਂ ਦੇ ਲਈ ਆ ਹੀ ਗਈ ਵੱਡੀ ਖੁਸ਼ੀ ਦੀ ਖਬਰ। ਬੀਤੀ ਰਾਤ ਮੀਟਿੰਗ ਹੁੰਦੀ ਆ, ਮੀਟਿੰਗ ਤੋਂ ਬਾਅਦ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੇ ਵੱਲੋਂ ਵੀ ਖੁਸ਼ਖਬਰੀ ਸੁਣਾ ਦਿੱਤੀ ਜਾਂਦੀ ਆ ਤੇ ਹੁਣ ਸਰਬਣ ਸਿੰਘ ਪੰਧੇਰ ਦੇ ਵੱਲੋਂ ਅੱਧੀ ਰਾਤ ਨੂੰ ਖੁਸ਼ਖਬਰੀ ਕਿਸਾਨਾਂ ਨੂੰ ਸੁਣਾ ਦਿੱਤੀ ਹੈ। ਬਾਰਡਰਾਂ ਦੇ ਉੱਤੇ ਜਸ਼ਨ ਦਾ ਮਾਹੌਲ ਬਣੇਗਾ, ਕਿਸਾਨ ਆਪਣਾ ਆਪਣੇ ਘਰਾਂ ਨੂੰ ਜਾ ਸਕਣਗੇ। ਤਾਂ ਆਖਰ ਕੀ ਕਿਹਾ ਸਰਬਣ ਸਿੰਘ ਪੰਧੇਰ ਦੇ ਵੱਲੋਂ ਤੇ ਨਾਲ ਹੀ ਕਿਸਾਨ ਆਗੂ ਅਭਿਮਨਿਊ ਕੋਹਾੜ ਦੇ ਵੱਲੋਂ, ਇਸ ਮੀਟਿੰਗ ਤੋਂ ਬਾਅਦ ਕੀ ਕੁਝ ਕਰਨਗੇ ਕਿਸਾਨ? ਕੀ ਇਹ ਕਿਸਾਨਾਂ ਦੀ ਜਿੱਤ ਹੋ ਚੁੱਕੀ ਹੈ ਜਾਂ ਫਿਰ ਕਿਸਾਨ ਕੋਈ ਅਗਲਾ ਪ੍ਰੋਗਰਾਮ ਦੇਣਗੇ? ਇੱਕ ਵਾਰ ਤੁਹਾਨੂੰ ਪੂਰੀ ਗੱਲਬਾਤ ਕਿਸਾਨ ਆਗੂਆਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
एमएसपी से कितना नीचे बिक रही है, क्या प्रोडक्शन है, किस तरीके का पूरी जो कैलकुलेशन का भी जो हमारा फार्मूला था, वो हमने बातचीत की टेबल पर रखा और हमने अपने तथ्य बड़ी जिम्मेदारी के साथ ये रखे कि अगर सरकार की नीति और नीयत साफ हो तो 25 से 30 हजार करोड़ रुपया सालाना खर्चे में एमएसपी गारंटी कानून बनाया जा सकता है। केंद्र सरकार के मंत्रियों ने कहा कि जो तथ्य, जो फैक्ट्स, जो डाटा आप लोगों ने रखा है, आप इसकी पूरी एक कॉपी और इस पे एक नोट बना के हमें उपलब्ध कराइए। हम भी अपने एक्सपर्ट्स के साथ इस पे चर्चा करना चाहते हैं, पूरी डिटेल्ड डिस्कशन करना चाहते हैं और डिटेल्ड डिस्कशन के बाद आपके साथ वो पूरी चर्चा करने के बाद हम बैठना चाहते हैं, मीटिंग करना चाहते हैं। उसके लिए जो अगली तारीख तय करी गई है, वो 19 मार्च की तय करी गई है। ये भी चर्चा हुई कि भाई मीटिंग जल्दी करी जाए, तो उस पर उन्होंने कहा कि जो आप फैक्ट्स देंगे, जो अगले एक हफ्ते के अंदर अंदर दोनों मोर्चे पूरे फैक्ट्स मुहैया करा देंगे, पूरे तथ्य, पूरा डाटा मुहैया करा देंगे। उसके बाद उन्होंने कहा कि हमें भी अपने एक्सपर्ट से पूरी विस्तार से चर्चा करनी है, इसीलिए हमें समय चाहिए। तो इसीलिए 19 मार्च को अगली बैठक रखी गई है। हमने ये भी सारे फैक्ट्स रखे कि किस तरीके से अगर मार्केट प्राइस सपोर्ट की बात करें तो पूरी दुनिया में सबसे नेगेटिव मार्केट सपोर्ट जिन किसानों को दिया जाता है जिस देश में, भारत उनमें से एक है। -28% से भी ज्यादा नेगेटिव सपोर्ट दिया जाता है। ये सारी बातें आज विस्तार से रखी और हम अगले 7 दिनों के अंदर अंदर, एक हफ्ते के अंदर अंदर सारे तथ्य सेंट्रल गवर्नमेंट के पास सारे डॉक्यूमेंट सहित हम भेज देंगे। मेरा निवेदन है, आदरणीय सरवण सिंह पंधेर जी बात रखें। अब पहले एक सवाल जवाब।
ਹਾਂ, ਦੇਖੋ, ਜਿਵੇਂ ਤੁਸੀਂ ਸਾਰੇ ਜਾਣਦੇ ਜੇ, ਸਾਰੇ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਦੇ ਆਂ ਵੀ 374 ਦਿਨ ਹੋ ਗਏ ਮੋਰਚੇ ਨੂੰ ਚੱਲਦਿਆਂ ਹੋਇਆਂ ਔਰ ਇਹ ਲਗਭਗ ਛੇਵਾਂ ਦੌਰ ਸੀਗਾ ਮੀਟਿੰਗ ਦਾ, ਜਿਸ 'ਚ ਤਿੰਨ ਮੰਤਰੀ ਕੇਂਦਰ ਦੇ, ਤਿੰਨ ਪੰਜਾਬ ਦੇ ਤੇ ਹੋਰ ਵੱਡੇ ਅਧਿਕਾਰੀ ਸ਼ਾਮਲ ਸੀਗੇ।
ਔਰ ਦੇਖੋ, ਜਿੱਥੋਂ ਤੱਕ ਕੇਂਦਰ ਦਾ ਸਵਾਲ ਆ, ਉਹ ਆਪਣੀਆਂ ਜਿਹੜੀਆਂ ਸਕੀਮਾਂ ਚਲਾਈਆਂ ਜਾ ਰਹੀਆਂ ਨੇ, ਜਿਵੇਂ ਪੀਐਮ ਆਸ਼ਾ, ਭਾਵਾਂਤਰ, ਬਜਟ ਵਿੱਚ ਪੈਸਾ ਕਿੰਨਾ ਰੱਖਿਆ, ਆਪਣੇ ਤੌਰ ਤੇ ਆਪਣਾ ਸਪਸ਼ਟੀਕਰਨ ਦਿੰਦੇ ਰਹੇ ਆ। ਅਸੀਂ ਇਹ ਕਿਹਾ, ਠੀਕ ਹੈ, ਆਪਣੀ ਜਗ੍ਹਾ ਆਪਣੇ ਥਾਂ ਆ ਵੀ ਤੁਸੀਂ ਕਿਸਾਨਾਂ ਨੂੰ ਸਬਸਿਡੀ ਕੀ ਦੇ ਰਹੇ ਹੋ, ਤੁਸੀਂ ਕਿੱਥੇ ਟਰਾਂਸਪੋਰਟਰ ਦਾ ਖਰਚਾ ਕਿੱਥੇ ਦੇ ਰਹੇ ਹੋ, ਤੁਸੀਂ ਕਹਿੰਦੇ ਹੋ ਵੀ ਦਾਲਾਂ ਤੇ, ਤੇਲਾਂ ਤੇ, ਕਪਾਹ ਤੇ ਨਵਾਂ ਮਿਸ਼ਨ ਟੈਕਨੀਕਲ ਦਾ ਲੈ ਕੇ ਆ ਰਹੇ ਆ, ਬਹੁਤ ਕੁਝ ਕਿਹਾ। ਤੁਸੀਂ ਪੈਸਾ ਤਾਂ ਖੇਤੀ ਤੇ ਸੈਕਟਰ ਤੇ ਉਹਨਾਂ ਦੇ ਕਹਿਣ ਮੁਤਾਬਕ ਦੇ ਰਹੇ ਹੋ, ਪਰ ਜੋ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ ਦਰਦ ਆ, ਜੋ ਹੇਠਾਂ ਡਿਮਾਂਡ ਆ, ਜੋ ਪਾਲਿਸੀਆਂ ਤੁਹਾਡੀਆਂ ਬਣੀਆਂ ਹੋਈਆਂ, ਉਹ ਕਿਸਾਨਾਂ ਦੇ ਹੱਕ ਪੂਰਤੀ ਨਹੀਂ ਕਰਦੀਆਂ ਹੈਗੀਆਂ। ਅਸੀਂ ਤੁਹਾਨੂੰ ਕਿਸਾਨਾਂ ਦਾ ਦਰਦ ਦੱਸਣਾ ਚਾਹੁੰਦੇ ਆ ਔਰ ਇਸ ਕਰਕੇ ਕਹਿੰਦੇ ਆ ਵੀ ਦੇਸ਼ ਦੀ ਪਾਰਲੀਮੈਂਟ ਜਿਹੜੀ ਕਿਸਾਨਾਂ ਦੀ ਪੈਦਾਵਾਰ ਆ, ਉਹ ਫਸਲ ਦੀ ਗਰੰਟੀ ਕਰੇ ਵੀ ਉਹ ਮੰਡੀ ਵਿੱਚ ਘੱਟੋ ਘੱਟ ਰੇਟ ਜਿਹੜਾ ਤੁਸੀਂ ਐਮਐਸਪੀ ਦੇ ਰਹੇ ਹੋ, ਉਹਦੇ ਤੇ ਲੀਗਲ ਗਰੰਟੀ ਕਾਨੂੰਨ ਬਣਾ ਕੇ ਪੱਕਾ ਕੀਤਾ ਜਾਵੇ। ਔਰ ਜਿਹੜੇ ਅਸੀਂ ਫੈਕਟ ਰੱਖੇ ਆ ਵੀ ਜਿਵੇਂ ਵੱਖ-ਵੱਖ ਮਾਹਿਰਾਂ ਦਾ ਮੰਨਣਾ ਵੀ ਜੇ 25,000 ਕਰੋੜ ਜਾਂ ਸਮਥਿੰਗ ਇਹਦੇ ਨੇੜੇ ਤੇੜੇ ਪੈਸਾ ਲੱਗੇ ਤੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਇਆ ਜਾ ਸਕਦਾ। ਉਹਦੇ ਤੇ ਅਸੀਂ ਕਿਹਾ ਵੀ ਜਿਹੜਾ ਤੁਹਾਡਾ ਪਿਛਲੇ 5 ਸਾਲਾਂ 'ਚ ਤੁਸੀਂ ਤੁਹਾਡੀ ਫਾਈਨੈਂਸ ਮਿਨਿਸਟਰੀ ਨੇ ਐਗਰੀਕਲਚਰ ਮਿਨਿਸਟਰੀ ਨੂੰ ਜਿਹੜਾ ਫੰਡ ਦਿੱਤਾ ਵਾ, ਉਹ 1 ਲੱਖ ਕਰੋੜ ਰੁਪਏ ਤੋਂ ਵੱਧ ਦਾ ਫੰਡ ਬਗੈਰ ਵਰਤਿਆਂ ਵਾਪਸ ਹੋ ਗਿਆ। ਉੱਤੇ ਉਹਨਾਂ ਦਾ ਕੋਈ ਜਵਾਬ ਨਹੀਂ ਸੀ ਵੀ ਇੰਨਾ ਪੈਸਾ ਵੀ ਜਿਹੜਾ ਤੁਹਾਡੇ ਕੋਲ ਫੰਡ ਦੀ ਵੀ ਕਮੀ ਨਹੀਂ, ਜੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਲਾਇਆ ਜਾਵੇ ਤੇ ਕੋਈ ਵੱਡਾ ਮਸਲਾ ਨਹੀਂ ਹੈਗਾ। ਚਲੋ, ਜਦੋਂ ਸਾਰੀ ਗੱਲਬਾਤ ਹੋਈ, ਅਸੀਂ ਜੋ ਉਹਨਾਂ ਨੇ ਕਿਹਾ ਮੰਤਰੀਆਂ ਨੇ, ਹਰ ਪੱਖ ਤੋਂ ਤੱਥਾਂ ਸਮੇਤ, ਤੱਥਾਂ ਸਮੇਤ ਉਹਨਾਂ ਸਰਕਾਰ ਦੇ ਪੋਰਟਲਾਂ ਤੋਂ ਹੀ, ਜਿਹੜੀਆਂ ਸਰਕਾਰ ਦੀਆਂ ਖਰੀਦ ਏਜੰਸੀਆਂ ਨੇ, ਜਿਹੜਾ ਖੇਤੀਬਾੜੀ ਮੰਤਰਾਲੇ ਆ ਜਾਂ ਐਫਸੀਆਈ ਦਾ ਡੇਟਾ ਜਾਂ ਹੋਰ ਡੇਟੇ, ਉਹਨਾਂ ਚੋਂ ਸਾਰੀ ਉਹਨਾਂ ਦੀ ਡਿਟੇਲ ਦਿੱਤੀ। ਕੋਈ ਆਪਣਾ ਨਹੀਂ ਹੈ ਸਾਡਾ, ਉਹਨਾਂ ਦਾ ਡਾਟਾ ਉਹਨਾਂ ਦੇ ਅਗਾੜੀ ਰੱਖਿਆ ਵੀ ਤੁਸੀਂ ਇਹ ਤੁਹਾਡੇ ਸਰਕਾਰ ਦਾ ਡਾਟਾ ਵਾ। ਮੈਨੂੰ ਲੱਗਦਾ ਉਹ ਕੰਡੈਮਡ ਵੀ ਨਹੀਂ ਕਰਕੇ ਗਏ, ਪਰ ਇਸ ਕਰਕੇ ਇਹ ਮੀਟਿੰਗ ਲੰਮੀ ਪਈ ਵੀ ਅਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਉਹ ਸਾਰਾ ਡਾਟਾ ਜਿਹੜਾ ਵਾ ਉਹ ਉਹਨਾਂ ਨੂੰ ਮੁਹੱਈਆ ਕਰਵਾ ਦਾਂਗੇ। ਤੇ ਕਿਉਂਕਿ ਕਹਿੰਦੇ ਆ ਵੀ ਅਸੀਂ ਆਪਦੇ ਐਕਸਪਰਟ ਨਾਲ, ਮੰਤਰੀ ਕਹਿੰਦੇ ਅਸੀਂ ਖੁਦ ਸਟੱਡੀ ਕਰਾਂਗੇ, ਫਿਰ ਅਸੀਂ ਤੁਹਾਨੂੰ ਗੱਲ ਕਰ ਸਕਾਂਗੇ। ਇਸ ਕਰਕੇ ਉਹਨਾਂ ਨੇ ਸਮਾਂ ਇਹਨੂੰ ਲੰਮਾ ਲਿਆ ਵੀ ਸਾਨੂੰ ਸਮਾਂ ਦੇ ਦਿਓ।
ਔਰ ਉਹਦੇ ਵਾਸਤੇ ਵੀ ਜਿਹੜਾ ਸਾਡਾ ਮੰਗ ਸੀ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਦੇ ਵਿੱਚ ਕੇਂਦਰ ਦਾ ਕੀ ਘਟ ਜੂਗਾ, ਇੱਥੇ ਚਰਚਾ ਕਰ ਲਓ। ਅਸੀਂ ਉਹਦੇ ਫਾਇਦੇ ਗਿਣਾ ਰਹੇ ਹਾਂ ਵੀ ਪੂਰੇ ਦੇਸ਼ ਦੇ ਕਿਸਾਨ ਦਾ ਖੁਦਕੁਸ਼ੀਆਂ ਦਾ ਰਾਹ ਖਤਮ ਹੋ ਜਾਊਗਾ, ਉਹਨੂੰ ਜਿਹੜਾ ਘੱਟੋ ਘੱਟ ਰੇਟ ਮਿਲਣ ਦੀ ਗਰੰਟੀ ਹੋ ਜਾਊਗੀ। ਔਰ ਜਦੋਂ ਕਿਸਾਨਾਂ ਮਜ਼ਦੂਰਾਂ ਕੋਲੇ ਹੇਠਾਂ ਪੈਸਾ ਜਾਊਗਾ ਤੇ ਬਾਜ਼ਾਰ ਦੇ ਵਿੱਚ ਵੀ ਖਰੀਦ ਸ਼ਕਤੀ ਵਧੂਗੀ। ਅਸੀਂ ਦੱਸ ਰਹੇ ਹਾਂ, ਅਸੀਂ ਕਿਹਾ ਵੀ ਤੁਸੀਂ ਦੱਸ ਦਿਓ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਨਾ ਕੇਂਦਰ ਦਾ ਕੀ ਘਾਟਾ ਹੈਗਾ। ਚਰਚਾ ਬੇਸਿਕਲੀ ਜਿਵੇਂ ਭੰਨੂ ਕੁਹਾੜ ਨੇ ਕਿਹਾ, ਇਸ ਮੁੱਦੇ ਤੇ ਪੂਰੀ ਕੰਸਲਟੇਸ਼ਨ ਕਰਦੀ ਰਹੀ। ਉਹਨਾਂ ਇਹ ਨਹੀਂ ਕਿਹਾ ਵੀ ਅਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਨੂੰ ਤਿਆਰ ਨਹੀਂ ਹੈਗੇ। ਉਹਨਾਂ ਕਿਹਾ ਵੀ ਇਹ ਇੰਨੀ ਚਰਚਾ ਦੇ ਨਾਲ ਐਡਾ ਵੱਡਾ ਫੈਸਲਾ ਕੀਤਾ ਨਹੀਂ ਜਾ ਸਕਦਾ, ਇਹਨੂੰ ਹੋਰ ਚਰਚਾ ਦੀ ਲੋੜ ਹੈਗੀ ਆ। ਇਸ ਕਰਕੇ ਤੁਸੀਂ ਤੱਥ ਰੱਖੋ, ਅਸੀਂ ਵੀ ਤੱਥਾਂ ਤੇ ਆਪਣੀ ਸਟੱਡੀ ਕਰਕੇ ਆਵਾਂਗੇ ਤੇ ਅਸੀਂ ਤੁਹਾਨੂੰ ਦੱਸਾਂਗੇ ਵੀ ਉਹਨਾਂ ਦਾ ਕੀ ਪੱਖ ਹੈਗਾ। ਉਹ ਅਗਲੀ ਮੀਟਿੰਗ 'ਚ ਆ ਜਾਊਗਾ ਵੀ ਉਹ ਕੀ ਸੋਚਦੇ ਹੈਗੇ ਆ। ਇੱਕ ਮਿੰਟ, ਮੈਨੂੰ ਸੁਣ, ਪਹਿਲਾਂ ਮੇਰੀ ਸੁਣ ਲਿਓ। ਅਜੇ ਤਾਂ ਮੈਂ ਕੁਛ ਵੀ ਨਹੀਂ ਕਿਹਾ, ਮੈਂ ਤਾਂ ਆਪਣੀ ਦੱਸ ਹੀ ਰਿਹਾ, ਕਾਹਲੇ ਨਾ ਪਈਏ ਆਪਾਂ। ਤਾਂ ਇੱਕ ਤਾਂ ਇਹ ਆ, ਠੀਕ ਹੈ ਜੀ, ਵੀ ਆਹ ਗੱਲ ਹੈਗੀ ਆ। ਦੂਸਰਾ ਹੈਗਾ, ਅਸੀਂ ਅੱਜ ਮੰਤਰੀਆਂ ਦੇ ਸਾਹਮਣੇ ਜਿਹੜੇ ਲੰਮੇ ਸਮੇਂ ਤੋਂ ਇਹ ਸੜਕਾਂ ਬੰਦ ਨੇ, ਉਹਨਾਂ ਤੇ ਵੀ ਮੁੱਦਾ ਰੱਖਿਆ ਵੀ ਇਹ ਸੜਕ ਬੰਦ ਨਾਲ ਆਮ ਲੋਕਾਂ ਨੂੰ, ਟਰਾਂਸਪੋਰਟਰਾਂ ਨੂੰ, ਜਿਹੜੇ ਵਪਾਰੀ, ਉਹਨਾਂ ਨੂੰ ਬਹੁਤ ਘਾਟਾ ਪੈ ਰਿਹਾ। ਕੇਂਦਰ ਗੱਲਬਾਤ ਜਾਰੀ ਰੱਖੇ, ਇਹ ਤੇ ਰਾਹ ਖੋਲੇ। ਅਸੀਂ ਇਹ ਵੀ ਉਹਨਾਂ ਅਗਾੜੀ ਮੁੱਦਾ ਰੱਖਿਆ ਹੈਗਾ ਵਾ। ਔਰ ਇਹਦੇ ਨਾਲ ਦੀ ਨਾਲ ਪੰਜਾਬ ਸਰਕਾਰ ਦੇ ਮੰਤਰੀ ਤੁਸੀਂ ਵੇਖਿਆ ਮਗਰੋਂ ਗਏ, ਉਹਨਾਂ ਦੇ ਸਾਹਮਣੇ ਵੀ ਕੋਈ ਗੱਲਾਂ ਅਸੀਂ ਰੱਖੀਆਂ ਹੈਗੀਆਂ ਪੰਜਾਬ ਸਰਕਾਰ ਦੇ ਅਗਾੜੀ। ਔਰ ਜਿਹੜਾ ਮੈਂ ਇੱਕ ਗੱਲ ਕੇਂਦਰ ਹੀ ਨਿਬੇੜਦਾ ਵੀ ਜਿਹੜਾ ਅਸੀਂ ਡਾਟਾ ਕੇਂਦਰ ਨੂੰ ਦੇਣਾ ਹੈਗਾ ਵਾ, ਜਿਹੜਾ ਅਸੀਂ ਕਿ ਤੱਥ ਦੇਣੇ ਆ, ਉਹਨਾਂ ਦਾ ਜਵਾਬ ਆ ਲੈਣ ਦਿਓ। ਅਸੀਂ ਗੱਲ ਨੂੰ ਇਹ ਲੋਕਾਂ ਦੀ ਕਚਹਿਰੀ 'ਚ ਵੀ ਰੱਖਾਂਗੇ, ਅਸੀਂ ਕਿਹੜੇ ਤੱਥ ਦੇ ਰਹੇ ਹਾਂ। ਠੀਕ ਆ, ਉਹਨਾਂ ਦਾ ਜਵਾਬ ਆ ਜੇ, ਫਿਰ ਅਸੀਂ ਤੁਹਾਡੇ ਅਗਾੜੀ ਵੀ ਰੱਖਾਂਗੇ ਅਸੀਂ ਡਾਟਾ ਕੀ ਦੇ ਰਹੇ ਹਾਂ। ਸਾਡੀ ਗੱਲ ਨੈਤਿਕ ਤੌਰ ਤੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਵਾਲੀ ਕਿਵੇਂ ਵਾਜਬ ਹੈਗੀ ਆ। ਪੰਜਾਬ ਸਰਕਾਰ ਨੂੰ ਅਸੀਂ ਇਹ ਮੰਗ ਕੀਤੀ ਆ ਵੀ ਜਿਹੜਾ 24 ਨੂੰ ਇਹ ਸੈਸ਼ਨ ਸੱਦ ਰਹੇ ਨੇ ਵਿਧਾਨ ਸਭਾ ਦਾ, ਇੱਕ ਤਾਂ ਉਹਦੇ ਵਿੱਚ ਜਿਹੜਾ ਸਾਡੀਆਂ 12 ਮੰਗਾਂ ਵਾ, ਉਹ ਮੰਗਾਂ ਦੇ ਹੱਕ ਵਿੱਚ ਪੰਜਾਬ ਸਰਕਾਰ ਮਤਾ ਪਾਸ ਕਰੇ। ਭਗਵੰਤ ਮਾਨ ਸਰਕਾਰ ਕਹਿੰਦੀ ਆ ਵੀ ਅਸੀਂ ਕਿਸਾਨਾਂ ਦੇ ਨਾਲ ਆ। ਦੂਸਰਾ ਜਿਹੜਾ ਨਵਾਂ ਮੰਡੀਕਰਨ ਪਾਲਿਸੀ ਦਾ ਜਿਹੜਾ ਖਰੜਾ ਆਇਆ ਵਾ, ਖੇਤੀਬਾੜੀ ਖਰੜਾ, ਉਹਨੂੰ ਉਸ ਵਿਧਾਨ ਸਭਾ ਦੇ ਵਿੱਚ ਰੱਦ ਕੀਤਾ ਜਾਵੇ। ਨਾਲ ਸ਼ਹੀਦ ਸ਼ੁਭਕਰਨ ਸਿੰਘ ਨੂੰ ਜਿਹੜਾ ਸ਼ਹੀਦੀ ਦਰਜਾ ਦੇਣਾ ਸੀਗਾ, ਉਹ ਜਿਹੜਾ ਇਸ ਵਿਧਾਨ ਸਭਾ ਇਜਲਾਸ ਵਿੱਚ ਦਿੱਤਾ ਜਾਵੇ। ਔਰ ਅਸੀਂ ਇਹ ਵੀ ਚਰਚਾ ਕਰਾਂਗੇ ਉਹਨਾਂ ਕੋਲੇ, ਅਸੀਂ ਮੁੱਖ ਮੰਤਰੀ ਨਾਲ ਮੀਟਿੰਗ ਕਰਾਉਣ ਦੀ ਗੱਲ ਕਹੀ ਹੈ ਵੀ ਜਿਹੜੇ ਆਹ ਅੰਦੋਲਨ ਚੱਲ ਰਹੇ ਨਾ, ਜਿਹੜੇ ਕੋਈ ਮਸਲੇ ਨੇ, ਆਪਾਂ ਬਹਿ ਕੇ ਵਿਚਾਰਨਾ ਚਾਹੇ, ਚਾਹੇ ਸ਼ਹੀਦਾਂ ਨੂੰ ਮੁਆਵਜ਼ਾ ਦੇਣ ਦਾ ਸਵਾਲ ਆ, ਚਾਹੇ ਇੱਥੇ ਲੋਕਲ ਸੜਕਾਂ ਟੁੱਟ ਗਈਆਂ ਉਹਨਾਂ ਨੂੰ ਸਵਾਰਨ ਦਾ ਸਵਾਲ ਆ, ਤਾਂ ਇਹ ਪੱਖ ਵੀ ਅਸੀਂ ਉਹਨਾਂ ਸਾਹਮਣੇ ਰੱਖਿਆ ਹੈਗਾ। ਪੰਜਾਬ ਜਿਹੜੇ ਹੁਣ ਉਹ ਕਹਿੰਦੇ ਵੀ ਅਸੀਂ ਤੁਹਾਨੂੰ ਵਿਚਾਰ ਕੇ ਦੱਸਾਂਗੇ। ਹਾਂਜੀ।
किसी का कोई सवाल हो जी?
25 ਤਰੀਕ ਦਾ ਜਿਹੜਾ ਦਿੱਲੀ ਕੂਚ ਸੀਗਾ ਵੀ ਅਗਰ ਬੈਠਕ ਬੇਨਤੀਜਾ ਰਹਿੰਦੀ ਹੈ ਤਾਂ ਫਿਰ?
ਹਾਂ, ਦੇਖੋ, ਉਹਦੇ ਬਾਰੇ ਦੋਵੇਂ ਫੋਰਮ ਸਵੇਰੇ ਫੈਸਲਾ ਕਰਕੇ ਦੱਸ ਦੇਣਗੇ। ਅਸੀਂ ਆ ਸਾਰੀ ਮੀਟਿੰਗ ਬਾਰੇ ਵਿਚਾਰ ਕਰਕੇ, ਦੋਵੇਂ ਫੋਰਮ ਚਰਚਾ ਕਰਕੇ ਉਹਦੇ ਬਾਰੇ ਫੈਸਲਾ ਕਰਾਂਗੇ। ਨਹੀਂ, ਦੇਖੋ, ਅਸੀਂ ਕਹਿ ਸਕਦੇ ਇਹਨੂੰ ਬੇਸਿੱਟਾ ਵੀ ਨਹੀਂ ਕਹਿਣਾ ਚਾਹੁੰਦੇ, ਸਿੱਟਾ ਵੀ ਨਹੀਂ। ਅਸੀਂ ਕਹਿੰਦੇ ਆ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਚਰਚਾ ਅੱਗੇ ਵਧੀ ਹੈਗੀ ਆ ਪੋਜ਼ਿਟਿਵ ਰੂਪ, ਇਹ ਕਹਿ
एक महीने का टाइम और ऑलमोस्ट बढ़ गया है, ये आपको लगता है कि ज्यादा लंबा समय दे दिया सरकार ने?
देखिए, मैंने जैसे पहले भी बताया कि इस विषय पे चर्चा हुई कि भाई इसको समय को जल्दी लाया जाए, क्योंकि हम तो एक हफ्ते के अंदर सारे डॉक्यूमेंट भेज देंगे, बाकी एक हफ्ते के अंदर वो स्टडी कर लें। लेकिन उन्होंने ये कहा कि भाई हमें पूरा विस्तृत चर्चा करनी है, हमें भी अपने एक्सपर्टों के साथ स्टडी करनी है, अपने सेक्रेटरी के साथ स्टडी करनी है। मंत्रियों ने कहा कि हमें खुद भी वो सारे तथ्य देखने हैं, क्योंकि जो उनके सामने वो तथ्य रखे गए कि किस किस तरीके से चीजें होंगी, एक बीच में एक चर्चाएं जब सारी की सारी चली, कैसे खर्चा होगा, कैसे किस तरीके से होगा, कितना फंड चाहिएगा, पूरा डिटेल्ड डिस्कशन हुआ है। तो हम ये नहीं चाहते कि भाई उनको ये कहने का कल को मौका मिले कि भाई हमें आपसी डिस्कशन करने के लिए पूरा समय नहीं दिया गया। तो इसीलिए 19 तारीख की ये मीटिंग रखी गई है। हमारे तो दोनों फोरम चाहते हैं कि जल्द से जल्द हो, तो उन्होंने समय मांगा है आपसी चर्चा करने के लिए 19 तारीख का।
ਪੰਧੇਰ ਸਾਹਿਬ, ਡੱਲੇਵਾਲ ਦੇ ਅਨਸ਼ਨ ਨੂੰ ਲੈ ਕੇ ਵੀ ਕੋਈ ਵਿਚਾਰ ਚਰਚਾ ਹੋਈ ਹੈ ਕਿ ਖਤਮ ਕਰਨਾ ਚਾਹੀਦਾ ਹੈ?
ਹਾਂ, ਉਹ ਤੇ ਸਟੈਂਡ ਕਰਦਾ ਵਾ। ਸਾਰੀ ਗੱਲ ਉਹ ਜਿਵੇਂ ਦੀ ਤਿਵੇਂ ਹੈਗੀ ਆ। ਉਹ ਜਿੰਨਾ ਚਿਰ ਆਪਣੀਆਂ ਮੰਗਾਂ ਤੇ ਕੋਈ ਠੋਸ ਨਿਕਲਦਾ ਨਹੀਂ ਹੈਗਾ, ਓਨਾ ਚਿਰ ਜਿਉਂਦਾ ਤਿਉਂ ਰਹੂਗਾ।
ਠੀਕ ਹੈ।